ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਸਭ ਤੋਂ ਪਹਿਲਾਂ ਇਹ ਸਮਝਾਓ ਵੀ ਮੁੱਖ ਮੰਤਰੀ ਮਾਨ ਅੱਜ ਜਦੋਂ ਪ੍ਰੈਸ ਕਾਨਫਰੰਸ ਕਰਦੇ ਆ ਤੇ ਮਾਮਲਾ ਉਹੀ ਆ 12,000 ਕਰੋੜ ਦਾ। ਪ੍ਰਧਾਨ ਮੰਤਰੀ ਸਾਹਿਬ ਆਉਂਦੇ ਆ, ਉਹ ਅਨਾਉਂਸ ਕਰ ਜਾਂਦੇ ਆ ਜੀ ਜਿਹੜਾ ਰਾਹਤ ਮੈਨੇਜਮੈਂਟ ਫੰਡ ਆ, ਡਿਜ਼ਾਸਟਰ ਮੈਨੇਜਮੈਂਟ ਫੰਡ ਆ, ਉਹਦਾ 12,000 ਕਰੋੜ ਰੁਪਈਆ ਪਿਆ, 1600 ਤੁਹਾਨੂੰ ਹੋਰ ਦੇ ਦਿੱਤਾ ਤੇ ਤੁਸੀਂ ਲੋਕਾਂ ਦੇ ਜਿਹੜਾ ਵਾ ਉਹ ਚੈੱਕ ਦੇਣੇ ਸ਼ੁਰੂ ਕਰੋ। ਪਰ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਉਹ ਪੈਸੇ ਹੈ ਹੀ ਨਹੀਂ। ਇਹ ਗੱਲ ਪਹਿਲਾਂ ਵੀ ਚਰਚਾ ਦੇ ਵਿੱਚ ਸੀ। ਇਹ ਤੁਹਾਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ ਵੀ ਇਹ ਪੈਸੇ ਅਗਰ ਪ੍ਰਧਾਨ ਮੰਤਰੀ ਕਹਿ ਰਹੇ ਆ ਤੇ ਮੁੱਖ ਮੰਤਰੀ ਕਹਿ ਰਹੇ ਹੈ ਨਹੀਂ, ਇਹ ਪੈਸੇ ਗਏ ਕਿੱਥੇ? ਦੂਜਾ ਅਹਿਮ ਸਵਾਲ ਇਹ ਹੈ ਡੱਲਾ ਸਾਹਿਬ, ਕੰਗਣਾ ਰਣੌਤ ਹੋਣਾਂ ਨੇ ਇੱਕ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਵੀ ਮੇਰੇ ਵਿਰੁੱਧ ਜਿਹੜਾ ਮਾਨਹਾਨੀ ਦਾ ਦਾਅਵਾ ਚੱਲ ਰਿਹਾ, ਇਹਨੂੰ ਖਾਰਜ ਕੀਤਾ ਜਾਵੇ। ਸੁਪਰੀਮ ਕੋਰਟ ਨੇ ਕੰਗਣਾ ਰਣੌਤ ਨੂੰ ਕੋਰੀ ਨਾਂਹ ਕਰ ਦਿੱਤੀ ਹੈ ਵੀ ਇਹ ਮਾਮਲਾ ਇਦਾਂ ਹੀ ਚੱਲਦਾ ਰਹੇਗਾ। ਕੀ ਆਉਣ ਵਾਲੇ ਦਿਨਾਂ ਦੇ ਵਿੱਚ ਕੰਗਣਾ ਰਣੌਤ ਦੀਆਂ ਮੁਸ਼ਕਲਾਂ ਜਿਹੜੀਆਂ ਇਹ ਵੱਧ ਸਕਦੀਆਂ ਨੇ? ਪਰ ਸਭ ਤੋਂ ਪਹਿਲਾਂ ਡੱਲਾ ਸਾਹਿਬ ਇਹ ਸਮਝਾਓ, ਕਿਉਂਕਿ ਲੋਕਾਂ ਨੂੰ ਬੜੀ ਆਸ ਉਮੀਦ ਆ ਵੀ ਪ੍ਰਧਾਨ ਮੰਤਰੀ ਸਾਹਿਬ ਪੈਸੇ ਦੇ ਗਏ ਆ ਤੇ ਹੁਣ ਸਾਡੇ ਖਾਤਿਆਂ 'ਚ ਪੈਸੇ ਆ ਜਾਣਗੇ, ਤੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਵੀ ਸਾਡੇ ਕੋਲ ਉਸ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਆ ਉਹਦਾ ਕੋਈ ਪੈਸਾ ਨਹੀਂ ਹੈਗਾ।
ਦੇਖੋ, ਇੱਕ ਗੱਲ ਤੈਅ ਹੋ ਗਈ, ਜਿਸ ਤਰ੍ਹਾਂ ਨਾਲ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਇੱਕ ਗੱਲ ਤਾਂ ਸਾਫ਼ ਹੋ ਗਈ ਕਿ ਜਿਹੜੀਆਂ ਇੱਕ ਖਬਰਾਂ ਚੱਲ ਰਹੀਆਂ ਸੀ ਲਗਾਤਾਰ ਕਿ ਭਗਵੰਤ ਮਾਨ ਨੂੰ ਹਟਾ ਦੇਣਗੇ, ਦਿੱਲੀ ਵਾਲੀ ਲੌਬੀ ਹੈ ਜਿਹੜੀ ਉਹ ਭਗਵੰਤ ਮਾਨ ਨੂੰ ਬਦਲਣਾ ਚਾਹੁੰਦੀ ਹੈ। ਇਹ ਤਾਂ ਨਹੀਂ ਪਤਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਕੌਣ ਕਿਹਨੂੰ ਹਟਾਉਣਾ ਚਾਹੁੰਦਾ ਹੈ। ਇਹ ਵੀ ਨਹੀਂ ਪਤਾ ਕਿ ਗੁੱਟਬਾਜ਼ੀ 'ਚ ਕਿੰਨੇ ਕੁ ਧੜੇ ਆਮ ਆਦਮੀ ਪਾਰਟੀ 'ਚ ਹੈਗੇ ਨੇ, ਕਿਉਂਕਿ ਇਹ ਸਾਰੀਆਂ ਪਾਰਟੀਆਂ ਦਾ ਹੀ ਹਾਲ ਹੈ। ਕਾਂਗਰਸ 'ਚ ਵੀ ਗੁੱਟਬਾਜ਼ੀ ਹੈ, akali dal 'ਚ ਵੀ ਗੁੱਟਬਾਜ਼ੀ ਅਸੀਂ ਵੇਖੀ ਹੈ ਸਮੇਂ-ਸਮੇਂ ਤੇ, ਬੀਜੇਪੀ 'ਚ ਵੀ ਕਾਂਗਰਸੀ ਵਰਸਸ ਟਕਸਾਲੀ ਬੀਜੇਪੀ ਗੁੱਟਬਾਜ਼ੀ ਤਾਂ ਹੈ ਹੀ ਹੈ। ਜਦੋਂ ਪ੍ਰਧਾਨ ਮੰਤਰੀ ਆਏ, ਇਹ ਭਗਵੰਤ ਮਾਨ ਨੇ ਹੀ ਦੱਸਤਾ ਵੀ ਮੂਹਰਲੀਆਂ ਸੀਟਾਂ ਤੇ ਜਿੰਨੇ ਬੈਠੇ ਸੀ ਉਹ ਲਗਭਗ ਕਾਂਗਰਸੀ ਸੀ। ਬੀਜੇਪੀ ਦਾ ਜਿਹੜਾ ਕਾਂਗਰਸੀਕਰਨ ਹੈ ਉਹਦਾ ਘਾਟਾ ਤਾਂ ਬੀਜੇਪੀ ਨੂੰ ਪੈ ਹੀ ਰਿਹਾ। ਇਸੇ ਕਰਕੇ ਅਸ਼ਵਨੀ ਸ਼ਰਮਾ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ। ਹੁਣ ਭਗਵੰਤ ਮਾਨ ਐਡੀ ਛੇਤੀ ਛੇਤੀ ਹਟਦਾ ਨਹੀਂ ਬਤੌਰ ਮੁੱਖ ਮੰਤਰੀ, ਜਿਹੜੀਆਂ ਇਹ ਗੱਲਾਂ ਚੱਲਦੀਆਂ ਸੀ, ਔਰ ਉਹਦੀ ਪਕੜ ਸਰਕਾਰ ਤੇ ਵੀ ਹੈ। ਉਹ ਠੀਕ ਹੈ ਕਿ ਉਹ ਅਰਵਿੰਦ ਕੇਜਰੀਵਾਲ ਦੇ ਹਿਸਾਬ ਦੇ ਨਾਲ ਅਰਵਿੰਦ ਕੇਜਰੀਵਾਲ ਆਪਣੀ ਗੱਲ ਅੱਗੇ ਵਧਾਉਂਦੇ ਨੇ, ਉਹ ਇੱਕ ਵੱਖਰਾ ਵਿਸ਼ਾ ਹੈ। ਹੁਣ ਜਿਹੜੀ ਗੱਲ ਵਾਰ ਪਲਟਵਾਰ ਦੀ ਹੈ, ਇਹ ਗੱਲ ਪ੍ਰਧਾਨ ਮੰਤਰੀ ਦੇ ਹਵਾਲੇ ਦੇ ਨਾਲ ਕਹੀ ਗਈ ਕਿ ਪੰਜਾਬ ਕੋਲੇ 12,000 ਕਰੋੜ ਪਿਆ ਹੈ। ਬੀਜੇਪੀ ਦੇ ਲੀਡਰਾਂ ਨੇ ਇਹ ਗੱਲ ਵੱਡੀ ਕੀਤੀ ਕਿ ਪੰਜਾਬ ਕੋਲੇ 12,000 ਕਰੋੜ ਪਿਆ ਹੈ ਤੇ 1500, 1600 ਕਰੋੜ ਬੀਜੇਪੀ ਨੂੰ ਪ੍ਰਧਾਨ ਮੰਤਰੀ ਨੇ ਅਨਾਉਂਸ ਕਰਤਾ ਪੰਜਾਬ ਲਈ।
ਕੀ ਬੀਜੇਪੀ ਦੇ ਲੀਡਰਾਂ ਨੇ ਤੇ ਕਾਂਗਰਸ ਦੇ ਲੀਡਰਾਂ ਨੇ ਤੇ akali dal ਨੇ 12,000 ਕਰੋੜ ਰੁਪਏ ਦੀ ਗੱਲ ਇਸ ਕਰਕੇ ਚੱਕੀ ਕਿ ਜਿਹੜਾ ਪ੍ਰਧਾਨ ਮੰਤਰੀ ਦਾ 1600 ਕਰੋੜ ਦਾ ਪੈਕੇਜ ਹੈ punjab ਦਾ, ਉਹ ਥੋੜਾ ਨਾ ਲੱਗੇ? ਕੀ ਬੀਜੇਪੀ ਨੇ ਇਹ ਗੱਲ ਇਸ ਕਰਕੇ ਚੱਕੀ ਕਿ punjab ਕੋਲੇ 12,000 ਕਰੋੜ ਪਿਆ ਹੈ, 1600 ਪ੍ਰਧਾਨ ਮੰਤਰੀ ਦੇ ਗਏ, 1500 himachal ਨੂੰ ਦੇ ਕੇ ਗਏ ਸੀ, 1600 ਕਰੋੜ punjab ਨੂੰ ਦੇ ਗਏ ਤੇ punjab ਕੋਲੇ ਬਣ ਗਿਆ 13,600 ਕਰੋੜ। ਪਰ ਜਦੋਂ ਹੁਣ bhagwant mann ਹਸਪਤਾਲ ਤੋਂ ਆਇਆ ਹੈ, bhagwant mann ਨੇ ਸਾਰੇ ਅਫਸਰਾਂ ਨਾਲ ਮੀਟਿੰਗਾਂ ਕੀਤੀਆਂ ਨੇ ਤੇ 12,000 ਕਰੋੜ ਦੇ ਸਬੰਧ ਦੇ ਵਿੱਚ ਸੰਦੀਪ ਜੀ, ਮੈਨੂੰ ਇਹ ਲੱਗਦਾ ਕਿ ਇਹਦੇ ਤੇ ਕੋਈ CBI ਦੀ, ਕੋਈ ED ਦੀ ਜਾਂਚ ਹੋ ਜਾਣੀ ਚਾਹੀਦੀ ਹੈ। ਇਹਦਾ ਅਧਿਕਾਰ ਹੈ ਕੇਂਦਰ ਸਰਕਾਰ ਕੋਲੇ। ਅਗਰ ਸੱਚਮੁੱਚ punjab ਸਰਕਾਰ ਨੂੰ 12,000 ਕਰੋੜ ਦਿੱਤਾ ਹੈ ਤੇ ਕੇਂਦਰ ਸਰਕਾਰ ਸੈਂਟਰ ਦੀਆਂ ਏਜੰਸੀਆਂ ਲਾ ਸਕਦੀ ਹੈ। ਇਹ ਪੈਸਾ ਸਾਰੇ ਦਾ ਸਾਰਾ SDRF ਦਾ, ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਹੈ, ਜਾਂ ਇਹ ਪੈਸਾ ਇਹ ਕੇਂਦਰੀ ਮਦਦ ਦੇ ਨਾਲ ਹੀ ਸਾਰਾ ਆਇਆ। ਅਗਰ ED ਜਾਂਚ ਕਰ ਲੇ ਇਹਦੀ ਕੇਂਦਰ ਦੀ, ਅਗਰ CBI ਜਾਂਚ ਕਰ ਲੇ, ਕੋਈ ਚੀਫ ਜਸਟਿਸ ਦੀ ਅਗਵਾਈ 'ਚ ਕਮਿਸ਼ਨ ਬਣ ਕੇ 12,000 ਕਰੋੜ ਦੀ ਜਾਂਚ ਹੋ ਜੇ ਤੇ ਗੱਲ ਸਿਰੇ ਲੱਗ ਜੂਗੀ। ਪਰ ਇਹ ਜਾਂਚ ਹੋਣੀ ਨਹੀਂ। ਨਾ ਪ੍ਰਧਾਨ ਮੰਤਰੀ ਸਾਹਿਬ ਨੇ ED ਨੂੰ ਜਾਂਚ ਦੇਣੀ, ਨਾ CBI ਨੂੰ, ਤੇ ਨਾ ਕੋਈ ਕੇਂਦਰੀ ਕਮਿਸ਼ਨ ਬਣਾ ਕੇ 12,000 ਕਰੋੜ ਦੀ ਜਾਂਚ ਹੋਣੀ ਹੈ। ਪੁੱਛੋ ਕਿਉਂ?
ਬਿਲਕੁਲ, ਮੈਂ ਇਹੀ ਗੱਲ ਕਹਿਣ ਲੱਗਿਆ ਸੀ ਡੱਲਾ ਸਾਹਿਬ ਵੀ ਅਗਰ ਇਹਦੀ ਜਾਂਚ ਵੀ ਨਹੀਂ ਹੋਣੀ, ਪੈਸੇ ਵੀ ਨਹੀਂ ਹੈਗੇ, ਤੇ ਉਹ ਲੋਕ ਜਿਹੜੇ ਸਰਕਾਰ ਦੀ ਆਸ ਤੇ ਬੈਠੇ ਹੋਏ ਆ, ਅਨਾਉਂਸ ਕਰ ਚੁੱਕੇ ਆ ਮੁੱਖ ਮੰਤਰੀ ਸਾਹਿਬ ਵੀ 20,000 ਰੁਪਇਆ ਪ੍ਰਤੀ ਏਕੜ ਦਿਆਂਗੇ, 4 ਲੱਖ ਮੁਆਵਜ਼ਾ ਦਿਆਂਗੇ ਜਿਨ੍ਹਾਂ ਦੀ ਜਾਨ ਚਲੀ ਗਈ ਹੈ, ਉਹ ਲੋਕ ਤੇ ਫਿਰ ਇਹ ਸਰਕਾਰਾਂ ਦੀ ਗੁੱਟਬਾਜ਼ੀ ਦੇ ਵਿੱਚ, ਲੜਾਈ ਦੇ ਵਿੱਚ ਖੱਜਲ ਖਰਾਬ ਹੋਣਗੇ।
ਮੈਂ ਤੁਹਾਡੇ ਇਸ ਸਵਾਲ ਤੇ ਵੀ ਆਉਣਾ। ਜਾਂਚ ਇਸ ਕਰਕੇ ਨਹੀਂ ਹੋਣੀ ਸੰਦੀਪ ਜੀ, ਕਿਉਂਕਿ ਇਹ 12,000 ਕਰੋੜ ਜਿਹਦਾ ਦਾਅਵਾ ਕੀਤਾ ਜਾ ਰਿਹਾ ਹੈ ਕਿ punjab ਕੋਲੇ ਪਿਆ ਹੈ, ਹੁਣ bhagwant mann ਨੇ ਫੇਰ ਇੱਕ ਸਿਆਸੀ ਖੇਡ ਖੇਡਤੀ। ਹਾਲਾਂਕਿ bhagwant mann ਆਪਣੀ ਥਾਂ ਤੇ ਠੀਕ ਹੈ। bhagwant mann ਨੇ ਅੰਕੜੇ ਜਿਹੜੇ ਦਿੱਤੇ ਨੇ ਉਹ ਬੜੇ ਹੈਰਾਨੀਜਨਕ ਨੇ। bhagwant mann ਕਹਿੰਦਾ ਵੀ ਸਾਡੀ ਸਰਕਾਰ ਆਈ 2022 ਚ, ਸਾਰਿਆਂ ਨੂੰ ਪਤਾ ਹੈ ਕਿ 15 ਮਾਰਚ 2022 ਨੂੰ bhagwant mann ਨੇ ਸਹੁੰ ਚੱਕੀ। 2022 ਔਰ 23 ਸਾਲ ਚ ਜਦੋਂ bhagwant mann ਨੇ ਸੱਤਾ ਸੰਭਾਲੀ, ਉਦੋਂ ਜਿਹੜਾ ਇਹ ਫੰਡ ਆਇਆ 208 ਕਰੋੜ ਆਇਆ, ਉਹਦੇ ਚੋਂ 68 ਕਰੋੜ ਉਹ ਕਹਿੰਦੇ ਅਸੀਂ ਖਰਚ ਤੇ, ਤੇ ਕਹਿੰਦੇ ਉਸ ਤੋਂ ਬਾਅਦ 23 ਔਰ 24 ਸਾਲ 23 ਤੇ 24 ਚ ਜਿਹੜਾ ਸਾਡੇ ਕੋਲੇ ਫੰਡ ਆਇਆ 645 ਕਰੋੜ ਆਇਆ ਤੇ ਅਸੀਂ 421 ਕਰੋੜ ਰੁਪਏ ਉਹਦੇ ਤੋਂ ਖਰਚ ਤੇ, ਤੇ 24 ਤੇ 25 ਚ ਆਇਆ 488 ਕਰੋੜ, ਅਸੀਂ 27 ਕਰੋੜ ਖਰਚ ਤੇ, ਤੇ ਹੁਣ 25 ਤੇ 26 ਲਈ ਸਾਡੇ ਕੋਲੇ ਆਇਆ 241 ਕਰੋੜ ਤੇ ਅਸੀਂ 140 ਕਰੋੜ ਖਰਚ ਚੁੱਕੇ ਹਾਂ। bhagwant mann ਕਹਿੰਦਾ SDRF ਦਾ ਪੈਸਾ ਮੇਰੇ ਮੁੱਖ ਮੰਤਰੀ ਬਣਨ ਤੋਂ ਬਾਅਦ 1582 ਕਰੋੜ ਰੁਪਏ ਆਇਆ, ਜਿਹਦੇ ਚੋਂ ਅਸੀਂ 649 ਕਰੋੜ ਰੁਪਏ ਖਰਚ ਚੁੱਕੇ ਹਾਂ ਮਤਲਬ 1582 ਕਰੋੜ ਚੋਂ 649 ਕਰੋੜ ਰੁਪਏ ਖਰਚ ਤੇ ਭਗਵੰਤ ਮਾਨ ਦੀ ਸਰਕਾਰ ਨੇ, ਤੇ 1582 ਚੋਂ ਤੁਸੀਂ 649 ਕਰੋੜ ਕੱਢ ਦਿਓ। ਆ ਮੇਰੇ ਕੋਲੇ ਮੋਬਾਈਲ ਹੈ, ਆਪਾਂ ਇਹ ਹਿਸਾਬ ਪੂਰਾ ਲਾ ਹੀ ਦਿੰਨੇ ਅੱਜ ਕੈਮਰੇ ਤੇ। ਇਸ 1582 ਮਾਈਨਸ 649, ਹੁਣ ਭਗਵੰਤ ਮਾਨ ਕੋਲੇ 933 ਕਰੋੜ ਰੁਪਇਆ ਪਿਆ। ਪ੍ਰਧਾਨ ਮੰਤਰੀ ਸਾਹਿਬ ਦੇ ਹਵਾਲੇ ਨਾਲ ਬੀਜੇਪੀ ਦੇ ਲੀਡਰ ਕਹਿੰਦੇ 12,000 ਕਰੋੜ ਪਿਆ। ਰਾਜਾ ਵੜਿੰਗ ਕਹਿੰਦਾ ਇਹਦੀ ਜਾਂਚ ਕਰਾਈ ਜਾਵੇ ਵੀ ਪੈਸਾ ਖੁਰਦ-ਬੁਰਦ ਕਿਹਨੇ ਕੀਤਾ। ਠੀਕ ਹੈ ਜੀ। ਹੁਣ akali dal ਵਾਲੇ ਕਹਿੰਦੇ, ਬੀਬੀ ਹਰਸਿਮਰਤ ਕੌਰ ਬਾਦਲ ਕਹਿੰਦੀ ਪੈਸੇ ਦੀ ਜਾਂਚ ਕੀਤੀ ਜਾਵੇ। ਹੁਣ ਜੇ ਸੱਚਮੁੱਚ ਇਹਦੀ ਜਾਂਚ ਹੋ ਜੇ ਤੇ ਸਵਾਲ ਖੜੇ ਹੁੰਦੇ ਨੇ ਕੈਪਟਨ ਅਮਰਿੰਦਰ ਸਿੰਘ ਤੇ, sukhbir Singh badal ਤੇ ਔਰ ਬੀਜੇਪੀ ਦੀ ਲੀਡਰਸ਼ਿਪ ਤੇ। ਜਿਹੜਾ ਇਹ 12,000 ਕਰੋੜ ਖਾਤੇ 'ਚ punjab ਦੇ ਆਇਆ ਹੈ, ਇਹ 12,000 ਕਰੋੜ 2022 ਤੋਂ ਬਾਅਦ ਤਾਂ ਆਇਆ ਨਹੀਂ, ਗੱਲ ਸਾਫ਼ ਹੋ ਗਈ। ਜੇ 2022 ਤੋਂ ਬਾਅਦ ਭਗਵੰਤ ਮਾਨ ਨੇ ਤਾਂ ਅੰਕੜੇ ਦਿੱਤੇ ਵੀ 22-23 ਚ ਸਾਡੇ ਖਾਤੇ 'ਚ ਟ੍ਰਾਂਸਫਰ ਹੋਇਆ 208, 23-24 ਚ 645, 24-25 ਚ 488, 25-26 ਚ 241। ਸੋ 22 ਤੋਂ ਲੈ ਕੇ ਅੱਜ ਤੱਕ 1582 ਕਰੋੜ ਸਾਡੇ ਖਾਤੇ 'ਚ ਆਇਆ, ਤੇ ਫਿਰ ਇਹ 12,000 ਦਾ ਰੌਲਾ ਕੀ ਹੈ? ਮੈਨੂੰ ਇਹ ਲੱਗਦਾ, ਜੋ ਮੇਰੀ ਸਮਝ ਕਹਿੰਦੀ ਹੈ, ਇਹ 12,000 ਕਰੋੜ ਦਾ ਅੰਕੜਾ ਬਣ ਗਿਆ, ਇਹ ਪਿੱਛੋਂ ਪੈਸਾ ਚੱਲਿਆ ਆ ਰਿਹਾ। ਸਾਲ ਦਰ ਸਾਲ ਬਜਟ ਦੇ ਵਿੱਚੋਂ ਇਹ ਪੈਸੇ ਇੱਧਰ ਨੂੰ ਟ੍ਰਾਂਸਫਰ ਹੁੰਦੇ ਨੇ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ 'ਚ, SDRF ਦੇ ਵਿੱਚ ਹਰ ਵਰੇ ਪੈਸਾ ਟ੍ਰਾਂਸਫਰ ਹੁੰਦਾ ਹੈ, ਤੇ ਉਹ ਹੁਣ ਤੱਕ ਕੁੱਲ ਬਣ ਗਿਆ 12,000 ਕਰੋੜ, ਜੋ ਮੇਰੀ ਸਮਝ ਕਹਿੰਦੀ ਹੈ। ਜਾਂ ਤਾਂ ਬੀਜੇਪੀ ਵਾਲੇ ਐਂਟਰੀ ਦਿਖਾ ਦੇਣ ਵੀ ਆ 2022 ਤੋਂ ਬਾਅਦ ਇਹ 12,000 ਕਰੋੜ ਦੀ ਐਂਟਰੀ punjab ਦੇ ਖਾਤੇ 'ਚ ਪੈ ਗਈ। ਹੁਣ ਜਾਂਚ ਬੀਜੇਪੀ ਕਿਉਂ ਨਹੀਂ ਕਰਾ ਸਕਦੀ? ਕਿਉਂਕਿ ਬੀਜੇਪੀ ਨੇ ਵੀ ਸਿਆਸਤ ਕਰਨੀ ਹੈ। ਹੁਣ sukhbir badal ਔਰ ਬੀਜੇਪੀ ਦਾ ਜਦੋਂ ਰਾਜ ਸੀ, ਹੋ ਸਕਦਾ ਇਹ ਪੈਸੇ ਹੌਲੀ ਹੌਲੀ ਉਦੋਂ ਵੀ ਆਉਂਦੇ ਹੋਣ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਦਾ ਰਾਜ ਆ ਗਿਆ, ਕੈਪਟਨ ਅਮਰਿੰਦਰ ਦੇ ਰਾਜ 'ਚ ਵੀ ਪੈਸੇ ਆਏ ਹੋਣਗੇ, ਤੇ ਕੁੱਲ ਕੁ ਬਣ ਗਿਆ 12,000 ਕਰੋੜ। ਨਹੀਂ ਤਾਂ ਜਾਂਚ ਕਰਾ ਲੈਣ ਪ੍ਰਧਾਨ ਮੰਤਰੀ, ਈਡੀ ਦੀ ਕਰਾ ਲੈਣ, CBI ਦੀ ਕਰਾ ਲੈਣ, ਉਹ ਕਰਾਣੀ ਨਹੀਂ। ਕਿਉਂ? ਕਿਉਂਕਿ ਇਹ ਪੈਸਾ akali ਬੀਜੇਪੀ sukhbir badal ਵੇਲੇ ਔਰ ਕੈਪਟਨ ਅਮਰਿੰਦਰ ਵੇਲੇ ਵੀ ਆਉਂਦਾ ਰਿਹਾ। ਕੀ ਉਹਨਾਂ ਨੇ ਕਿਸੇ ਤਰ੍ਹਾਂ ਦੀ ਦੁਰਵਰਤੋਂ ਤਾਂ ਨਹੀਂ ਕੀਤੀ? ਕਿਉਂਕਿ ਕੈਪਟਨ ਅਮਰਿੰਦਰ ਦੇ ਰਾਜ ਦੇ ਵਿੱਚ ਤਾਂ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਸੀ ਉਹ ਗਲਤ ਪਾਸੇ ਵਰਤਿਆ ਗਿਆ। ਉਹ ਭਗਵੰਤ ਮਾਨ ਅੱਜ ਵੀ ਕਹਿ ਰਿਹਾ ਸੀ ਕਿ ਕੈਪਟਨ ਅਮਰਿੰਦਰ ਨੇ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਕਿਤੇ ਹੋਰ ਵਰਤਤਾ, ਤੇ ਕੇਂਦਰ ਵਾਲੇ ਕਹਿੰਦੇ ਅਸੀਂ ਤਾਂ ਦੇਵਾਂਗੇ, ਸਾਡਾ 8000 ਕਰੋੜ ਬਕਾਇਆ ਹੈ, ਵੀ ਤੁਸੀਂ ਕਾਨੂੰਨ ਬਦਲੋ ਵਿਧਾਨ ਸਭਾ 'ਚ। ਤੇ ਵਿਧਾਨ ਸਭਾ 'ਚ ਕਾਨੂੰਨ ਬਦਲਤਾ, ਭਗਵੰਤ ਮਾਨ ਕਹਿੰਦਾ। ਅਸੀਂ ਫੇਰ ਗਏ, ਜਿਹੜਾ ਸਾਡਾ ਫੂਡ ਐਂਡ ਸਿਵਲ ਸਪਲਾਈ ਮੰਤਰੀ ਸੀ ਉਹ ਹਿੰਦੂ ਜੈਂਟਲਮੈਨ ਨੇ ਕੇਂਦਰ 'ਚ, ਤੇ ਪਿਊਸ਼ ਗੋਇਲ, ਉਹ ਸੀਏ ਵੀ ਨੇ ਤੇ ਪੁਰਾਣੇ ਸਮਿਆਂ 'ਚ ਵਾਹਵਾ ਤਜਰਬੇਕਾਰ ਬੀਜੇਪੀ ਦੇ ਲੀਡਰ ਨੇ।
ਪਿਊਸ਼ ਗੋਇਲ,
ਕਹਿੰਦੇ ਪਿਊਸ਼ ਗੋਇਲ ਨੇ ਹਜੇ ਤੱਕ ਵੀ ਉਹ ਸਾਨੂੰ ਪੈਸਾ ਨਹੀਂ ਦਿੱਤਾ। ਸੋ ਸੰਦੀਪ ਜੀ, ਅਸਲ 'ਚ ਕੀ ਹੈ, ਕੇਂਦਰ ਤੇ ਸੂਬੇ ਦੀ ਇੱਕ ਸਿਆਸਤ ਹੈ।
ਕੈਪਟਨ ਅਮਰਿੰਦਰ ਜਿਹੜਾ ਕਾਂਗਰਸੀ ਸੀ, ਉਹ ਚਲਿਆ ਗਿਆ ਬੀਜੇਪੀ 'ਚ। ਹੁਣ ਜੇ ਬੀਜੇਪੀ ਕੋਈ ਪਰਚਾ ਪੁਰਚਾ ਦਰਜ ਕਰਾਉਂਦੀ ਹੈ ਆਰਡੀਐਫ ਤੇ, ਕੋਈ ਈਡੀ ਦੀ ਜਾਂਚ ਸ਼ੁਰੂ ਕਰਦੀ ਹੈ, ਤੇ ਉਹ ਗੱਲ ਬੀਜੇਪੀ ਤੇ ਆ ਜਾਣੀ ਹੈ ਵੀ ਭਾਈ ਤੁਹਾਡਾ ਹੀ ਤਾਂ ਮੁੱਖ ਮੰਤਰੀ ਕਾਂਗਰਸ ਦਾ ਮੁੱਖ ਮੰਤਰੀ ਸੀ, ਪਰ ਹੁਣ ਤਾਂ ਉਹ ਤੁਹਾਡੇ 'ਚ ਹੈ। ਕੀ ਕੈਪਟਨ ਅਮਰਿੰਦਰ ਸਿੰਘ ਇਸੇ ਕਰਕੇ ਬੀਜੇਪੀ 'ਚ ਛਾਲ ਤਾਂ ਨਹੀਂ ਮਾਰ ਗਿਆ ਸਮੇਤ ਪਰਿਵਾਰ, ਵੀ ਜਿਹੜੀਆਂ ਜਾਂਚਾਂ ਜੂੰਚਾਂ ਚੱਲਦੀਆਂ ਨੇ, ਕੋਈ ਈਡੀ ਦੀ ਜਾਂਚ ਹੈ ਉਹਦੇ ਪੁੱਤ ਤੇ ਵੀ ਹੈ, ਵੀ ਇਹਨਾਂ ਤੋਂ ਬਚ ਬੁੱਚ ਜਾਈਏ, ਐਵੇਂ ਬੁਢਾਪੇ 'ਚ ਕਿੱਥੇ ਜੇਲ੍ਹਾਂ 'ਚ ਜਾਂਦੇ ਫਿਰਾਂਗੇ। ਤੇ ਬੀਜੇਪੀ ਨੇ ਰੂਰਲ ਡਿਵੈਲਪਮੈਂਟ ਫੰਡ ਦੇ ਮਾਮਲੇ 'ਚ ਜੇ ਕੋਈ ਈਡੀ ਊਡੀ ਦੀ ਜਾਂਚ ਲਾਈ ਹੁੰਦੀ ਤੇ ਉਹ ਕੈਪਟਨ ਅਮਰਿੰਦਰ ਤੱਕ ਗੱਲ ਪਹੁੰਚਣੀ ਸੀ ਵੀ ਤੁਸੀਂ ਫੰਡ ਦੀ ਦੁਰਵਰਤੋਂ ਕਿਉਂ ਕੀਤੀ ਰੂਰਲ ਡਿਵੈਲਪਮੈਂਟ ਫੰਡ ਦੀ। ਅੱਛਾ, ਇੱਥੇ ਮੈਨੂੰ bhagwant mann ਥੋੜਾ ਜਿਹਾ ਕਮਜ਼ੋਰ ਲੱਗਦਾ ਹੈ। ਜੇ ਕੈਪਟਨ bhagwant mann ਸ਼ਰੇਆਮ ਪ੍ਰੈਸ ਕਾਨਫਰੰਸ ਕਹਿ ਰਿਹਾ ਹੈ ਕਿ ਕੈਪਟਨ ਅਮਰਿੰਦਰ ਨੇ ਪੈਸਾ ਗਲਤ ਵਰਤਿਆ ਰੂਰਲ ਡਿਵੈਲਪਮੈਂਟ ਫੰਡ ਦਾ, ਤੇ ਫਿਰ bhagwant mann ਨੂੰ ਡਰ ਕਾਹਦਾ? ਫਿਰ bhagwant mann ਜੇ ਆ ਰਮਨ ਅਰੋੜਾ ਤੇ ਪਰਚਾ ਦੇ ਸਕਦਾ ਹੈ, ਵਿਜੇ ਸਿੰਗਲਾ ਨੂੰ ਫੜ ਸਕਦਾ ਹੈ, ਜੇ ਆ ਹੋਰ ਕਈ ਐਮਐਲਏ bhagwant mann ਨੇ ਅੰਦਰ ਕਰਤੇ, ਕਾਂਗਰਸ ਵਾਲਾ ਧਰਮਸੋਤ ਅੰਦਰ ਕਰਤਾ, ਭਾਰਤ ਭੂਸ਼ਣ ਆਸ਼ੂ ਤੇ ਪਰਚਾ ਦੇਤਾ, ਤੇ ਫਿਰ bhagwant mann ਦਾ ਰੌਲਾ ਕੀ ਹੈ? ਮੈਨੂੰ ਇਹ ਨਹੀਂ ਸਮਝ ਆਉਂਦਾ। bhagwant mann ਨੂੰ ਡਰ ਕਿਸ ਗੱਲ ਦਾ ਹੈ? bhagwant mann ਕੈਪਟਨ ਅਮਰਿੰਦਰ ਤੇ ਪਰਚਾ ਕਿਉਂ ਨਹੀਂ ਦੇ ਪਾ ਰਿਹਾ ਕਿ ਕੈਪਟਨ ਅਮਰਿੰਦਰ ਨੇ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਗਲਤ ਵਰਤਿਆ? ਇਹ ਤੁਹਾਡਾ ਵੀ ਸ਼ੱਕ ਪੈਂਦਾ ਇਸ ਗੱਲ ਤੇ, ਕੰਨ ਖੜੇ ਹੁੰਦੇ ਤੁਹਾਡੇ ਇਸ ਕਰਕੇ, ਜਾਂ ਫਿਰ ਕੈਪਟਨ ਅਮਰਿੰਦਰ ਕੋਈ ਦਿੱਲੀ ਦੁੱਲੀ ਵਾਲਿਆਂ ਨਾਲ ਉਹ ਕੋਈ ਗਿੱਟਮਿੱਟ ਕਰ ਲਈ, ਜਾਂ ਦਿੱਲੀ ਵਾਲਿਆਂ ਨੇ ਕੈਪਟਨ ਅਮਰਿੰਦਰ ਨਾਲ ਕਰ ਲਈ। ਅੱਜ ਦੀ ਪ੍ਰੈਸ ਕਾਨਫਰੰਸ 'ਚ bhagwant mann ਸ਼ਰੇਆਮ ਕਹੀ ਜਾਂਦਾ ਵੀ ਕੈਪਟਨ ਅਮਰਿੰਦਰ ਨੇ ਦੁਰਵਰਤੋਂ ਕੀਤੀ ਹੈ, ਫਿਰ ਦੁਰਵਰਤੋਂ ਦਾ ਪਰਚਾ bhagwant mann ਜਾਂ ਤਾਂ ਦਵੇ। ਹੁਣ ਜਿਹੜੇ bhagwant mann ਤੇ ਸਵਾਲ ਖੜੇ ਹੋ ਰਹੇ ਨੇ, ਜਿਹੜੀ ਆਮ ਆਦਮੀ ਪਾਰਟੀ ਦੀ ਲਹਿਰ ਖਰਾਬ ਹੋਈ ਹੈ, ਉਹ ਕਿਉਂ ਹੋਈ ਹੈ? ਅਸਲ 'ਚ ਆਮ ਆਦਮੀ ਪਾਰਟੀ ਵਾਲੇ ਆਪਣੇ ਬੰਦਿਆਂ ਤੇ ਪਰਚੇ ਦੱਬ ਕੇ ਦੇ ਰਹੇ ਨੇ, ਭਾਵੇਂ ਰਮਨ ਅਰੋੜਾ ਤੇ ਦੇਣਾ ਹੋਵੇ, ਭਾਵੇਂ ਆ ਪਠਾਨ ਮਾਜਰੇ ਤੇ ਦੇਣਾ ਹੋਵੇ ਜਾਂ ਕਿਸੇ ਤੇ ਵੀ ਦੇਣਾ ਹੋਵੇ। ਵਿਰੋਧੀਆਂ ਤੇ, ਜਿਹੜੇ ਤਕੜੇ ਵਿਰੋਧੀ ਨੇ, ਉਹਨਾਂ ਤੇ ਪਰਚਾ ਨਹੀਂ ਦੇ ਪਾ ਰਹੀ ਆਮ ਆਦਮੀ ਪਾਰਟੀ। ਹੁਣ ਬਿਕਰਮ ਮਜੀਠੀਏ ਤੇ ਚਲੋ ਪਰਚਾ ਦੇਤਾ ਦੇਤਾ, ਕੀ ਕੈਪਟਨ ਅਮਰਿੰਦਰ ਨੇ ਰੂਰਲ ਡਿਵੈਲਪਮੈਂਟ ਫੰਡ ਗਲਤ ਵਰਤੇ ਨੇ? ਮੁੱਖ ਮੰਤਰੀ ਕਹਿ ਰਿਹਾ। ਤੇ ਫਿਰ
ਨਹੀਂ, ਇਹ ਤੇ ਤੁਸੀਂ ਦੇਖੋ ਨਾ, ਤੁਹਾਡੀ ਗੱਲ ਬਿਲਕੁਲ ਠੀਕ ਹੈ ਵੀ ਮੁੱਖ ਮੰਤਰੀ ਸਾਹਿਬ ਇਹ ਤੇ ਕਹਿ ਰਹੇ ਆ ਵੀ ਕੈਪਟਨ ਸਾਹਿਬ ਨੇ ਪੈਸੇ ਜਿਹੜੇ ਆ ਉਹ ਦੁਰਵਰਤੋਂ ਕੀਤੀ, ਇਹ ਪੈਸੇ ਜਿਹੜੇ ਆ ਇਹ ਪਿੰਡਾਂ ਦੀਆਂ ਸੜਕਾਂ ਬਣਾਉਣ ਵਾਸਤੇ ਸੀਗੇ, ਉਹਨਾਂ ਨੇ ਕਿਤੇ ਹੋਰ ਲਾਤੇ। ਬੀਜੇਪੀ ਇਸ ਗੱਲ ਨੂੰ ਤਸਦੀਕ ਕਰਦੀ ਆ, ਉਹ ਮੰਨਦੀ ਵੀ ਆ ਵੀ ਪਿਛਲੀ ਸਰਕਾਰ ਵੇਲੇ ਪੈਸੇ ਦੀ ਦੁਰਵਰਤੋਂ ਹੋਈ ਆ, ਤੁਸੀਂ ਕਾਨੂੰਨ ਨਵਾਂ ਬਣਾ ਕੇ ਲਿਆਓ, ਮਤਾ ਪਾਇਆ ਵਿਧਾਨ ਸਭਾ ਦੇ ਵਿੱਚ, ਉਹ ਪਾਸ ਹੋ ਗਿਆ। ਹੁਣ ਇੱਥੇ ਤੁਹਾਡੀ ਗੱਲ ਠੀਕ ਹੈ, ਬੀਜੇਪੀ ਦੀ ਜਿਹੜੀ ਪੂਰੀ ਸਰਕਾਰ ਆ ਉਹ ਵੀ ਸ਼ੱਕ ਦੇ ਘੇਰੇ 'ਚ ਨਾ, ਫਿਰ ਤੁਸੀਂ ਕਿਉਂ ਨਹੀਂ ਕਾਰਵਾਈ ਕਰਦੇ ਕੈਪਟਨ ਅਮਰਿੰਦਰ ਸਿੰਘ ਤੇ ਜਦੋਂ ਤੁਹਾਨੂੰ ਪਤਾ ਹੀ ਲੱਗ ਗਿਆ?
ਕਿਉਂਕਿ ਕੈਪਟਨ ਅਮਰਿੰਦਰ ਬੀਜੇਪੀ ਛਾਲ ਮਾਰ ਗਿਆ।
ਜਿਹੜਾ ਬੰਦਾ ਬੀਜੇਪੀ ਦੀ ਵਾਸ਼ਿੰਗ ਮਸ਼ੀਨ 'ਚ ਵੜ ਜਾਂਦਾ ਹੈ ਸੰਦੀਪ ਜੀ, ਬੀਜੇਪੀ ਤਾਂ ਮੰਨਦੀ ਹੈ ਵੀ ਉਹ ਨਹਾਤਾ ਧੋਤਾ ਦੁੱਧ ਚਿੱਟਾ ਹੋ ਗਿਆ। ਹੁਣ ਬੀਜੇਪੀ ਦੀ ਇਹ ਦਿੱਕਤ ਹੈ, ਜੇ ਬੀਜੇਪੀ ਕਾਰਵਾਈ ਕਰਦੀ ਹੈ ਫਿਰ ਉਹਨਾਂ ਦੀ ਵਾਸ਼ਿੰਗ ਮਸ਼ੀਨ 'ਚ ਲੀਡਰਾਂ ਨੇ ਵੜਨਾ ਛੱਡ ਦੇਣਾ। ਉਹਨਾਂ ਨੇ ਕਹਿਣਾ ਇਹ ਤਾਂ ਵਾਸ਼ਿੰਗ ਮਸ਼ੀਨ 'ਚ ਵੀ ਜੇ ਨਿਕਲਿਆ ਉਹ ਤਾਂ ਵੀ ਪਰਚਾ ਦੇ ਦਿੰਦੇ। ਸੋ ਸਵਾਲ ਕੀ ਹੈ ਕਿ punjab ਦੀ ਗੰਦੀ ਸਿਆਸਤ ਨੇ punjab ਦਾ ਨੁਕਸਾਨ ਕੀਤਾ ਹੈ। ਹੁਣ ਭਗਵੰਤ ਮਾਨ
ਬਿਲਕੁਲ, ਮੈਂ ਇਹੀ ਗੱਲ ਕਹਿਣ ਲੱਗਾ ਵੀ ਸਿਆਸਤ ਦੇ ਚੱਕਰ ਦੇ ਵਿੱਚ ਲੋਕ ਜਿਹੜੇ ਆਵਾਜ਼ਾਰ ਹੋ ਰਹੇ ਆ, ਔਰ ਮੈਨੂੰ ਲੱਗਦਾ ਵੀ ਆ ਵੀ ਜਿੱਦਾਂ ਮਾਨ ਸਾਹਿਬ ਨੇ ਇੰਨੀ ਗੱਲ ਕਹਿ ਤੇ ਦਿੱਤੀ ਆ ਵੀ ਦੀਵਾਲੀ ਤੱਕ ਮੈਂ ਸਾਰਿਆਂ ਦੇ ਜਿਹੜੇ ਚੈੱਕ ਹੈ ਰਿਲੀਜ਼ ਕਰ ਦਊਂਗਾ, ਪਰ ਜੋ ਸਥਿਤੀ ਆ ਲੋਕ ਆਵਾਜ਼ਾਰ ਹੋਣਗੇ।
ਵੀ ਦੇਖੋ 933 ਕਰੋੜ ਤਾਂ ਪਿਆ ਹੀ ਹੈ ਹੁਣ bhagwant mann ਕੋਲੇ। ਉਹ ਤਾਂ bhagwant mann ਨੇ ਆਪ ਹੀ ਦੱਸਤਾ ਵੀ 1582 ਕਰੋੜ ਆਇਆ ਸੀ, 649 ਵੰਡਤਾ, 933 ਕਰੋੜ ਪਿਆ। ਔਰ 1600 ਕਰੋੜ ਪ੍ਰਧਾਨ ਮੰਤਰੀ ਹੋਰ ਕਹਿ ਗਏ, ਤੇ ਤੁਸੀਂ 933 ਕਰੋੜ ਦੇ ਵਿੱਚ 1600 ਕਰੋੜ ਰੁਪਏ ਆਪਾਂ ਜੋੜ ਹੀ ਲੈਂਦੇ ਆ ਕੈਲਕੂਲੇਟਰ ਤੇ, 933 ਜਮਾ 1600 2533 ਕਰੋੜ ਬਣ ਗਿਆ। ਇਹਦਾ ਮਤਲਬ ਹੈ ਹੁਣ punjab ਕੋਲੇ ਵੰਡਣ ਲਈ 2533 ਕਰੋੜ ਹੈ, ਜਿਹਦੇ ਚੋਂ punjab ਨੇ ਵੰਡ ਕਰਨੀ ਹੈ। ਹੁਣ ਇਹ 1600 ਕਰੋੜ ਕਦੋਂ ਆਉਂਦਾ ਹੈ, ਮਹੀਨੇ ਚ ਆਉਂਦਾ ਹੈ, 2 ਮਹੀਨੇ ਚ ਆਉਂਦਾ ਹੈ, ਸਕੀਮਾਂ ਦੇ ਮੁਤਾਬਕ ਆਉਂਦਾ ਹੈ, ਉਹਦਾ ਆਪਾਂ ਇੰਤਜ਼ਾਰ ਕਰਾਂਗੇ। ਹੁਣ bhagwant mann ਨੇ ਕੱਲ੍ਹ ਤੋਂ ਗਿਰਦੌਰੀਆਂ ਦੇ ਹੁਕਮ ਕਰਤੇ ਵੀ 13 ਸਤੰਬਰ ਤੋਂ ਡੀਸੀ, ਸਾਰੇ ਅਫਸਰ, ਤਹਿਸੀਲਦਾਰ, ਪਟਵਾਰੀ ਪਿੰਡ ਪਿੰਡ ਹੋਲੋ, ਤੇ ਉਹ ਕਹਿੰਦੇ ਵੀ ਸਪੈਸ਼ਲ ਗਿਰਦਾਵਰੀ ਹੈ ਜਿਹੜੀ 30 ਤੋਂ 40 ਦਿਨਾਂ 'ਚ ਆ ਜਾਊਗੀ, 20 ਅਕਤੂਬਰ ਤੱਕ, ਦੀਵਾਲੀ ਵੇਲੇ ਤੱਕ। ਵੈਸੇ ਤਾਂ ਦੀਵਾਲੀ ਕਾਲੀ ਐ ਐਤਕੀ, ਕਾਲੀ ਦੀਵਾਲੀ ਵੇਲੇ ਤੱਕ ਉਹ ਖਾਤਿਆਂ 'ਚ ਕਹਿੰਦਾ ਅਸੀਂ ਪੈਸੇ ਪਾ ਦਿਆਂਗੇ, ਤੇ ਰਿਪੋਰਟ ਮਿਲਣ ਤੋਂ ਬਾਅਦ 7 ਦਿਨ ਲੋਕਾਂ ਨੂੰ ਦਵਾਂਗੇ ਗਿਰਦੌਰੀਆਂ ਤੋਂ ਬਾਅਦ ਵੀ ਜੇ ਕਿਸੇ ਦੀ ਕੋਈ ਐਂਟਰੀ ਨਹੀਂ ਪਈ, ਕਿਸੇ ਦੀ ਕੋਈ ਗਲਤੀ ਹੋ ਗਈ ਤੇ ਸਾਨੂੰ ਦੱਸੋ। ਹੁਣ ਉਹ ਕਹਿੰਦੇ ਘਰਾਂ ਦੇ ਨੁਕਸਾਨ ਦੇ ਵਿੱਚ ਅਸੀਂ 40,000 ਰੁਪਈਆ ਘੱਟੋ ਘੱਟ ਦਵਾਂਗੇ, ਘੱਟੋ ਘੱਟ। ਗਾਂ ਮੱਝ ਕਿਸੇ ਦੀ ਚੜ੍ਹਾਈ ਕਰ ਗਈ, ਪਸ਼ੂ ਧਨ ਦਾ ਨੁਕਸਾਨ ਬਹੁਤ ਹੋਇਆ, 37,500 ਪ੍ਰਤੀ ਗਾਂ ਤੇ ਪ੍ਰਤੀ ਮੱਝ ਮਿਲੂਗਾ। ਇਸੇ ਤਰ੍ਹਾਂ ਮੁਰਗਾ ਮੁਰਗੀ, ਬੱਕਰਾ ਬੱਕਰੀ, ਉਹਨਾਂ ਦਾ ਨਿਯਮਾਂ ਦੇ ਮੁਤਾਬਕ ਬਾਕੀ ਜਿਹੜੇ ਸਾਡੇ ਪਸ਼ੂ ਨੇ, ਸਾਡੇ ਡੈਰੀ ਨਾਲ ਜੁੜੇ ਹੋਏ ਨੇ, ਸੂਰ ਪਾਲਕ ਨੇ, ਮੱਛੀ ਪਾਲਕ ਨੇ, ਇਹ ਸਾਰਿਆਂ ਨੂੰ ਨੁਕਸਾਨ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਹੈ ਉਹ ਅਸੀਂ ਮੁਆਵਜ਼ਾ ਦੇਵਾਂਗੇ। ਤੇ ਹੁਣ ਤੱਕ 55 ਮੌਤਾਂ punjab 'ਚ ਸੰਦੀਪ ਜੀ ਹੋਈਆਂ ਨੇ, ਔਰ bhagwant mann ਕਹਿੰਦੇ ਕਿ 42 ਲੋਕਾਂ ਨੂੰ ਅਸੀਂ ਮੁਆਵਜ਼ਾ ਦੇ ਚੁੱਕੇ ਹਾਂ, ਤੇ ਜਿਹੜੇ ਬਾਕੀ ਨੇ 3 ਕੁ ਲਾਪਤਾ ਨੇ ਤੇ ਬਾਕੀ ਕਈ ਨੇ ਉਹਨਾਂ ਦੇ ਵਾਰਸਾਂ ਦਾ ਪਤਾ ਨਹੀਂ ਲੱਗ ਰਿਹਾ। ਸੋ ਕੁੱਲ 55 ਮੌਤਾਂ ਦੇ ਲਈ ਸਰਕਾਰ, ਕਿਉਂਕਿ ਇਹਦੇ ਵਿੱਚ 4 ਲੱਖ ਰੁਪਏ ਦਾ ਫੰਡ ਹੈ ਜਿਹੜਾ ਮਦਦ ਦੇ ਤੌਰ ਤੇ ਪ੍ਰਤੀ ਮੌਤ punjab ਸਰਕਾਰ ਵੱਲੋਂ ਦਿੱਤਾ ਜਾਣਾ ਹੈ, ਜਿਹੜੀ ਗੱਲ ਉਹਨਾਂ ਨੇ ਪਹਿਲਾਂ ਕਹੀ। ਹੁਣ 20 ਅਕਤੂਬਰ ਦੇ ਆਸ-ਪਾਸ ਕਹਿੰਦੇ ਅਸੀਂ ਚੈੱਕ ਬਣਾ ਕੇ ਹੱਥੀ ਹੱਥੀ ਲੋਕਾਂ ਦੇ ਕੋਲੇ ਪੁੱਜਾਂਗੇ। ਹੁਣ ਤੁਸੀਂ ਵੇਖਿਓ 20 ਅਕਤੂਬਰ ਦੇ ਨੇੜੇ ਨੇੜੇ ਐਮਐਲਏ bhagwant mann, Kejriwal ਸਾਹਿਬ, ਮਨੋਜ ਸਿਸੋਦੀਆ, ਰਾਘਵ ਚੱਢਾ, ਜਿੰਨੇ ਵੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ, ਇਹ ਤੁਹਾਨੂੰ ਸਾਰੇ ਲੋਕਾਂ ਨੂੰ ਚੈੱਕ ਵੰਡਦੇ ਨਜ਼ਰ ਆਉਣਗੇ।
ਕਿਉਂਕਿ ਅੱਜ ਕੱਲ੍ਹ ਸਰਕਾਰਾਂ ਦਾ ਸੁਭਾਅ ਹੈ, ਇਹਨਾਂ ਨੇ ਮੰਜੇ ਮੰਜੇ ਜਿੱਡੇ ਚੈੱਕ ਬਣਾ ਲੈਣੇ ਆ। ਜੇ ਕੋਈ ਇਹਨਾਂ ਨੇ ਕੋਈ ਸਾਂਝਾ ਪ੍ਰੋਗਰਾਮ ਕੀਤਾ ਕਿਸੇ ਹਲਕੇ 'ਚ ਤੇ ਵੱਡੇ ਵੱਡੇ ਚੈੱਕ ਬਣਾ ਲੈਣੇ ਆ ਮੰਜੇ ਮੰਜੇ ਜਿੱਡੇ, ਤੇ ਉਹ ਸਟੇਜਾਂ ਤੇ ਚੈੱਕ ਵੰਡਣਗੇ। ਹੁਣ ਇਹ ਕੰਮ ਹੋਣਾ ਹੈ punjab 'ਚ 20 ਅਕਤੂਬਰ ਦੇ ਆਲੇ ਦੁਆਲੇ। bhagwant mann ਨੇ ਐਲਾਨ ਕਰਤਾ ਵੀ ਹੱਥੋਂ ਹੱਥੀ ਚੈੱਕ ਦਵਾਂਗੇ। ਹੁਣ ਇਹ 933 ਕਰੋੜ ਇਹਨਾਂ ਕੋਲੇ ਪਿਆ, ਇਹ ਕੰਮ ਸ਼ੁਰੂ ਹੋ ਜਾਣਾ ਵੰਡ ਵੰਡਈਏ ਦਾ, ਔਰ 1600 ਕਰੋੜ ਕੇਂਦਰ ਨੇ ਭੇਜਣਾ ਕਿਉਂਕਿ ਪ੍ਰਧਾਨ ਮੰਤਰੀ ਨੇ ਕਿਹਾ। ਹੁਣ ਇਹ ਮੁਆਵਜ਼ਾ ਵੰਡਿਆ ਜਾਊਗਾ 2533 ਕਰੋੜ ਦਾ। ਜੇ ਮੁਆਵਜ਼ਾ ਵੱਧ ਗਿਆ ਤੇ ਹੋ ਸਕਦਾ ਹੈ punjab ਸਰਕਾਰ ਵਾਲੇ ਕਿਤੋਂ ਕਰਜ਼ਾ ਲੈ ਲੈਣ ਵੀ ਜੀ ਅਸੀਂ ਤਾਂ ਕਰਜ਼ਾ ਲੈ ਕੇ ਹੁਣ ਮੁਆਵਜ਼ਾ ਦੇ ਰਹੇ ਹਾਂ, ਕਿਉਂਕਿ
ਨਹੀਂ, ਕਰਜ਼ਾ ਕਿਉਂ ਲੈਣ? ਉਧਰ ਆਪਣੇ ਗਵਰਨਰ ਸਾਹਿਬ ਇਹ ਗੱਲ ਕਹਿ ਰਹੇ ਸੀਗੇ, ਕਹਿੰਦੇ ਜਦੋਂ ਪੂਰਾ ਐਸਟੀਮੇਟ ਲੱਗ ਗਿਆ, ਜਦੋਂ ਪੂਰੀ ਆਪਾਂ ਮੁਆਇਨਾ ਕਰ ਲਿਆ, ਰਿਪੋਰਟ ਬਣ ਗਈ, ਤੇ ਫਿਰ ਹੋਰ ਫੰਡ ਵੀ ਕਹਿੰਦੇ ਕੇਂਦਰ ਜਾਰੀ ਕਰੇਗੀ, ਫਿਰ ਕਰਜ਼ਾ ਲੈਣ ਦੀ ਕੀ ਲੋੜ ਹੈ?
ਕੇਂਦਰ ਤੋਂ ਤਾਂ ਜਦੋਂ ਆਊਗਾ ਉਦੋਂ ਆਊਗਾ ਨਾ ਜੀ। ਪਹਿਲਾਂ ਤਾਂ ਕੇਂਦਰ ਵਾਲਿਆਂ ਦਾ 1600 ਕਰੋੜ ਆ ਜੇ, ਤੇ ਜੇ ਗਵਰਨਰ ਸਾਹਿਬ ਐਡੇ ਗੰਭੀਰ ਨੇ ਤੇ ਗਵਰਨਰ ਸਾਹਿਬ ਜਾਂਚ ਦੇ ਹੁਕਮ ਦੇ ਦੇਣ ਕਿ ਭਾਈ 12,000 ਕਰੋੜ ਕਿੱਥੇ ਗਿਆ। bhagwant mann ਨੇ ਤਾਂ ਆਪਣਾ ਹਿਸਾਬ ਦੇਤਾ ਵੀ ਸਾਡੇ ਕੋਲੇ ਤਾਂ 22 ਤੋਂ ਬਾਅਦ 1582 ਕਰੋੜ ਆਇਆ। ਹੁਣ ਤਾਂ ਸਵਾਲ ਬਣਦਾ ਹੈ ਕਾਂਗਰਸ ਤੋਂ, ਬੀਜੇਪੀ ਤੋਂ ਵੀ bhagwant mann ਕਹਿੰਦਾ 1522 ਕਰੋੜ ਹੈ, ਜਾਂ ਤਾਂ ਤੁਸੀਂ ਸੀਬੀਆਈ ਤੇ ਈਡੀ ਦੀ ਜਾਂਚ ਲਾਓ ਵੀ bhagwant mann ਈਡੀ ਤੇ ਸੀਬੀਆਈ ਆ ਰਹੀ ਹੈ ਤੇ ਇਹ 12,000 ਕਰੋੜ ਦਾ ਹਿਸਾਬ ਕੱਢੂ, ਤੇ ਫੇਰ ਗੱਲ ਪਹੁੰਚ ਜਾਣੀ ਹੈ ਕੈਪਟਨਾਂ ਤੱਕ, sukhbir badal ਤੱਕ, ਬੀਜੇਪੀ ਤੱਕ। ਇਸ ਕਰਕੇ ਈਡੀ ਤੇ ਸੀਬੀਆਈ ਤਾਂ ਇਹਨਾਂ ਨੇ ਭੇਜਣੀ ਨਹੀਂ। ਜੇ 12,000 ਕਰੋੜ ਤੇ ਈਡੀ ਜਾਂ ਸੀਬੀਆਈ ਭੇਜਣੀ ਹੁੰਦੀ ਤੇ ਹੁਣ ਤੱਕ ਆ ਜਾਣੀ ਸੀ ਸੰਦੀਪ ਜੀ, ਉਹ ਹੁਣ ਤੱਕ ਆ ਜਾਣੀ ਸੀ, ਇੰਨਾ ਟਾਈਮ ਨਹੀਂ ਲਾਉਂਦੇ। ਤੁਸੀਂ ਦੇਖੋ ਨਾ, ਆਸ਼ੂ ਕੋਲੇ ਈਡੀ ਆ ਗਈ ਸੀ, ਈਡੀ ਰਾਣਾ ਗੁਰਜੀਤ ਦੇ ਆ ਗਈ ਸੀ, ਇਨਕਮ ਟੈਕਸ ਆ ਗਿਆ ਸੀ, ਬਾਕੀਆਂ ਦੇ ਤਾਂ ਤੁਰੰਤ ਆ ਜਾਂਦੀ ਹੈ। ਜਿਹੜਾ ਭੁਪੇਸ਼ ਬਘੇਲ ਬਣਿਆ ਸੀ ਇੰਚਾਰਜ punjab ਕਾਂਗਰਸ ਦਾ, ਉਹਦੇ ਈਡੀ ਤੁਰੰਤ ਆ ਗਈ ਸੀ, ਜ਼ਿਆਦਾ ਟਾਈਮ ਨਹੀਂ ਪਾਇਆ। ਪਰ ਗੱਲ ਇਹ ਹੈ ਕਿ ਇਹ 12,000 ਕਰੋੜ ਰਵਨੀਤ ਬਿੱਟੂ ਬਿਆਨ ਦੇਈ ਜਾਂਦਾ, ਬੀਜੇਪੀ ਦਾ ਹਰ ਲੀਡਰ ਬਿਆਨ ਦੇਈ ਜਾਂਦਾ ਵੀ 12,000 ਕਰੋੜ ਪਿਆ, ਉਹਦਾ ਹਿਸਾਬ ਦਿਓ, ਤੇ bhagwant mann ਨੇ ਹਿਸਾਬ ਜਾਰੀ ਕਰਤਾ। ਤੇ ਹੁਣ ਤਾਂ ਗੱਲ ਸਵਾਲਾਂ 'ਚ ਆ ਗਈ ਬੀਜੇਪੀ ਔਰ ਕਾਂਗਰਸ ਔਰ sukhbir badal। Sukhbir badal ਵੀ ਦੱਸੇ ਵੀ ਉਹਦੇ ਸਮੇਂ 'ਚ ਕੋਈ 12,000 ਕਰੋੜ ਤਾਂ ਨਹੀਂ ਆਇਆ, ਜਾਂ ਤਾਂ sukhbir ਬਾਹਰ ਕਹਿ ਦੇ badal ਵੀ ਮੇਰੇ ਰਾਜ 'ਚ ਕੋਈ 12,000 ਕਰੋੜ ਆਇਆ ਹੀ ਨਹੀਂ ਕੇਂਦਰ ਤੋਂ। ਫਿਰ ਕੈਪਟਨ ਦੇ ਰਾਜ 'ਚ ਆਇਆ ਹੋਊਗਾ, ਫਿਰ ਕੈਪਟਨ ਦੱਸ ਦੇ ਵੀ ਤੇਰੇ ਰਾਜ 'ਚ ਭਾਈ 12,000 ਕਰੋੜ ਆਇਆ। ਜੇ ਕੈਪਟਨ ਨੇ ਕਹਿਤਾ 12,000 ਕਰੋੜ ਮੇਰੇ ਰਾਜ 'ਚ ਵੀ ਨਹੀਂ ਆਇਆ, bhagwant mann ਨੇ ਸਫਾਈ ਦੇਤੀ ਵੀ ਸਾਡੇ ਰਾਜ ਦੇ ਵਿੱਚ ਤਾਂ 1582 ਕਰੋੜ ਹੀ ਆਇਆ। ਫਿਰ 12,000 ਕਰੋੜ ਹੈ ਕਿਹੜਾ? ਇਹਦਾ ਮਤਲਬ ਹੈ ਫਿਰ ਲੋੜ ਪੈ ਗਈ ਈਡੀ ਦੀ, ਸੀਬੀਆਈ ਦੀ।
ਹੁਣ ਮੈਂ ਤਾਂ ਕਹਿੰਦਾ ਭਗਵੰਤ ਮਾਨ ਹੀ ਆਰਡਰ ਕਰਦੇ ਵਿਜੀਲੈਂਸ ਨੂੰ, punjab ਵਾਲੀ ਨੂੰ, ਵੀ ਤੁਸੀਂ 12,000 ਕਰੋੜ ਦਾ ਹਿਸਾਬ ਕੱਢੋ। ਜਿਵੇਂ ਮਜੀਠੀਏ ਦਾ ਹਿਸਾਬ ਕੱਢ ਲਿਆ, ਪਠਾਨ ਮਾਜਰੇ ਦੇ ਪਿੱਛੇ ਲੱਗੇ ਹੁਣ, ਤੇ ਆ ਰਮਨ ਅਰੋੜਾ ਤੇ ਆ ਹੋਰ ਕਈਆਂ ਦੇ ਹਿਸਾਬ ਵਿਜੀਲੈਂਸ ਫਰੋਲੀ ਜਾਂਦੀ। ਤੇ ਐਡੀ ਜੁਰਅਤ ਕਰੇ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਐਡੀ ਜੁਰਅਤ ਕਰੇ ਕਿ ਅਸੀਂ 12,000 ਕਰੋੜ ਦੇ ਜਾਂਚ ਦੀ ਜ਼ਿੰਮੇਵਾਰੀ ਵਿਜੀਲੈਂਸ ਬਿਊਰੋ ਨੂੰ ਦਿੰਦੇ ਹਾਂ। ਹੁਣ ਸੰਦੀਪ ਜੀ, ਤੁਹਾਨੂੰ ਮੈਂ ਨਵੀਂ ਗੱਲ ਦੱਸਾਂ। ਦੇਖੋ, ਸਾਡੇ ਬੜੇ ਸਿਆਣੇ ਸਿਆਣੇ ਵਕੀਲ ਨੇ, ਮਨੁੱਖੀ ਅਧਿਕਾਰਾਂ ਦੀ ਲੜਾਈ ਲੜਦੇ ਨੇ, ਕਿਸੇ ਤੇ ਅੱਤਿਆਚਾਰ ਹੋ ਜੇ ਉਹਦੀ ਲੜਾਈ ਲੜਦੇ ਨੇ, ਬਿਨਾਂ ਪੈਸੇ ਲੜਾਈ ਲੜਦੇ ਨੇ। ਅੱਜ ਤੁਸੀਂ ਨੋਟ ਕਰ ਲਓ, 12 ਸਤੰਬਰ ਹੈ। ਮੈਨੂੰ ਲੱਗਦਾ ਹਫਤੇ 10 ਦਿਨਾਂ ਦੇ ਵਿੱਚ ਵਿੱਚ punjab ਤੇ haryana ਹਾਈ ਕੋਰਟ ਦੇ ਵਿੱਚ ਸਾਡਾ ਕੋਈ ਸਤਿਕਾਰਯੋਗ ਵਕੀਲ ਪਹੁੰਚ ਜਾਣਾ ਹੈ ਜਾਂ ਸਾਡੀ ਕੋਈ ਸਤਿਕਾਰਯੋਗ ਜਥੇਬੰਦੀ punjab ਤੇ haryana ਹਾਈ ਕੋਰਟ 'ਚ ਪਹੁੰਚ ਜਾਣੀ ਹੈ ਵੀ punjab ਦਾ 12,000 ਕਰੋੜ ਗੁੰਮ ਗਿਆ, ਇਹ 12,000 ਕਰੋੜ ਹਾਈ ਕੋਰਟ ਦੇ ਦਖਲ ਦੇ ਨਾਲ ਲੱਭਿਆ ਜਾਵੇ। ਜਦੋਂ ਸਰਕਾਰਾਂ ਇਹ ਦੱਸਣ 'ਚ ਫੇਲ ਹੋ ਜਾਂਦੀਆਂ ਨੇ ਕਿ 12,000 ਕਰੋੜ ਇਹ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਪੈਸਾ ਹੈ, ਇਹ ਜਿਹੜੀ ਹੈ ਇਹ ਵਿਪਤਾ ਦਾ ਪੈਸਾ ਹੈ, ਇਹ ਹਾਈ ਕੋਰਟ ਦੇ ਵਿੱਚ ਅਗਰ ਸਾਡੀਆਂ ਕੋਈ ਸੰਸਥਾਵਾਂ ਚਲੀਆਂ ਗਈਆਂ ਤੇ ਇਹ 12,000 ਕਰੋੜ ਦੀ ਪਛਾਣ ਕਰਨੀ ਤਾਂ ਬੜੀ ਜ਼ਰੂਰੀ ਹੈ, ਕੋਈ ਛੋਟੀ ਅਮਾਉਂਟ ਨਹੀਂ ਹੈ 12,000 ਕਰੋੜ। ਹੁਣ ਸੰਦੀਪ ਜੀ, ਇਹ 12,000 ਕਰੋੜ ਕਿਤੇ akali ਸਰਕਾਰ ਵੇਲੇ, ਕਾਂਗਰਸ ਸਰਕਾਰ ਵੇਲੇ ਕਿਤੇ ਕੋਈ ਕਰਜ਼ਿਆਂ ਕੁਰਜ਼ਿਆਂ ਇਹਨਾਂ ਇਹ ਗਰੰਟੀ ਦੇ ਤੌਰ ਤੇ ਰੱਖ ਕੇ ਕਰਜ਼ੇ ਤਾਂ ਨਹੀਂ ਲੈ ਲਏ, ਕਿਤੇ ਇਸ ਪੈਸੇ ਦੇ ਅਗੇਂਸਟ ਕਰਜ਼ੇ ਤਾਂ ਨਹੀਂ ਆ ਗਏ? ਕਿਉਂਕਿ ਸਾਰੇ ਇਹ ਕਹੀ ਜਾਂਦੇ ਨੇ ਵੀ ਖਾਤਿਆਂ 'ਚ ਐਂਟਰੀ ਹੈਗੀ ਹੈ ਜੀ। ਜੇ ਖਾਤਿਆਂ 'ਚ ਐਂਟਰੀ ਹੈਗੀ ਹੈ, ਇਹ ਵੀ ਨਹੀਂ ਕਹਿੰਦੇ ਵੀ ਸਾਡੇ ਕੋਲੇ ਖਾਤਿਆਂ 'ਚ ਹੈ ਨਹੀਂ ਸੰਦੀਪ ਜੀ, ਕਹਿੰਦੇ ਖਾਤਿਆਂ 'ਚ ਬੋਲਦਾ। ਤੇ ਫਿਰ ਜੇ ਖਾਤਿਆਂ 'ਚ ਬੋਲਦਾ ਤੇ ਫਿਰ ਹਕੀਕਤ 'ਚ ਗੂੰਗਾ ਕਿਉਂ ਹੈ 12,000 ਕਰੋੜ? ਹੁਣ ਜਾਂ ਤਾਂ 12,000 ਕਰੋੜ ਆਪ ਹੀ ਚੀਕਾਂ ਮਾਰ ਕੇ ਦੱਸ ਦੇ ਵੀ ਭਾਈ ਮੈਂ ਇੱਥੇ ਬੈਠਾ। ਇਹ 12,000 ਕਰੋੜ ਬਹੁਤ ਵੱਡਾ ਮੁੱਦਾ punjab ਦੀ politics ਦੇ ਵਿੱਚ ਸੰਦੀਪ ਜੀ ਬਣ ਗਿਆ। ਸੋ ਮੈਨੂੰ ਲੱਗਦਾ ਹੁਣ ਵੇਲਾ ਆ ਗਿਆ, ਅਗਰ ਸਰਕਾਰਾਂ ਕੁਝ ਨਹੀਂ ਕਰਨਗੀਆਂ, ਕੇਂਦਰ ਦੀ ਸਰਕਾਰ ਖਾਸ ਤੌਰ ਤੇ, ਤੇ ਫਿਰ ਸਵਾਲ ਖੜੇ ਹੋਣਗੇ ਭਗਵੰਤ ਮਾਨ ਤੇ ਵੀ ਤੁਸੀਂ ਇਹ 12,000 ਕਰੋੜ ਲਈ ਵਿਜੀਲੈਂਸ ਦੀ ਜਾਂਚ ਲਾਓ, ਨਹੀਂ ਤਾਂ ਫਿਰ ਹਾਈ ਕੋਰਟਾਂ ਇਹਦੀ ਇਨਕੁਆਇਰੀ ਆਰਡਰ ਕਰ ਸਕਦੀਆਂ ਨੇ। ਹੋ ਸਕਦਾ ਹੈ ਕੋਈ ਪਾਰਟੀ ਸੁਪਰੀਮ ਕੋਰਟ ਚਲੀ ਜਾਵੇ, ਪਬਲਿਕ ਇੰਟਰਸਟ ਲਿਟੀਗੇਸ਼ਨ ਇਸ ਗੱਲ ਤੇ ਲੱਗ ਸਕਦੀ ਹੈ ਕਿ ਸਾਡਾ SDRF ਦਾ 12,000 ਕਰੋੜ ਦਾ ਹਿਸਾਬ ਸਰਕਾਰਾਂ ਨਹੀਂ ਦੇ ਸਕਦੀਆਂ, ਅਦਾਲਤ ਸਰਕਾਰਾਂ ਤੋਂ ਹਿਸਾਬ ਪੁੱਛੂ, ਫਿਰ ਸਰਕਾਰਾਂ ਨੂੰ ਦੱਸਣਾ ਪਊਗਾ। ਸੋ ਅਖੀਰ 'ਚ ਗੱਲ ਖੜਦੀ ਹੈ ਜਾ ਕੇ ਅਦਾਲਤਾਂ ਤੇ। ਜੀ ਸੰਦੀਪ।
ਬੀਬੀ ਕੰਗਣਾ ਰਣੌਤ ਜਿਹੜੇ ਆ, ਇਹਨਾਂ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ, ਇਹਨਾਂ ਨੂੰ ਰਾਹਤ ਮਿਲੂਗੀ ਜਾਂ ਫਿਰ ਇਹ ਜਿੱਦਾਂ ਅੱਜ ਸੁਪਰੀਮ ਕੋਰਟ ਨੇ ਕਿਹਾ ਵੀ ਨਹੀਂ ਇਹ ਕੇਸ ਚੱਲਦਾ ਰਹਿਣਾ ਚਾਹੀਦਾ, ਤੇ ਕੰਗਣਾ ਰਣੌਤ ਜਿਹੜੇ ਆ ਇਹ ਹੋਰ ਮੁਸੀਬਤਾਂ 'ਚ ਫਸਦੇ ਦਿਖਾਈ ਦੇ ਰਹੇ?
ਦੇਖੋ, ਬੀਬੀ ਕੰਗਣਾ ਰਣੌਤ ਨੇ ਵੀ ਕਈ ਵਾਰੀ ਪੰਗੇ ਲਏ ਨੇ ਬੇਫਾਲਤੂ, ਤੇ ਹੁਣ ਉਹ ਸਾਰਾ ਭੁਗਤਣਾ ਤਾਂ ਉਹਨੂੰ ਪੈਣਾ ਬੀਬੀ ਨੂੰ, MP ਬਣ ਗਈ ਭਾਵੇਂ।
ਬੀਬੀ ਮਹਿੰਦਰ ਕੌਰ, ਉਹਨਾਂ ਨੇ ਮਾਨਹਾਨੀ ਦਾ ਕੇਸ ਲਾਇਆ ਸੀ ਬਠਿੰਡਾ ਦੀ ਅਦਾਲਤ ਦੇ ਵਿੱਚ ਕਿਸਾਨ ਅੰਦੋਲਨ ਤੋਂ ਫੌਰੀ ਬਾਅਦ, ਜਦੋਂ ਕੰਗਨਾ ਰਣੌਤ ਨੇ ਮਾੜੀਆਂ ਟਿੱਪਣੀਆਂ ਕੀਤੀਆਂ ਸੀ, ਕੋਈ ਟਵੀਟ ਰੀਟਵੀਟ ਕੀਤਾ ਸੀ। ਸੋ ਕੋਈ ਟਵੀਟ ਰੀਟਵੀਟ ਕਰਨਾ ਮਤਲਬ ਤੁਸੀਂ ਅਗਰ ਕੋਈ ਮਾੜਾ ਟਵੀਟ ਰੀਟਵੀਟ ਕਰਦੇ ਹੋ ਤੇ ਤੁਹਾਡਾ ਜੁਰਮ ਵੀ ਓਨਾ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਉਹ ਮਾੜਾ ਹੈ। ਔਰ ਤੁਸੀਂ ਅਗਰ ਕਿਸੇ ਚੀਜ਼ ਨੂੰ ਸ਼ੇਅਰ ਕਰਦੇ ਹੋ ਤੇ ਤੁਸੀਂ ਉਹਦੇ ਲਈ ਜ਼ਿੰਮੇਦਾਰ ਹੋ, ਤੁਸੀਂ ਉਹਨੂੰ ਸ਼ੇਅਰ ਕਰ ਰਹੇ ਹੋ। ਅਗਰ ਤੁਸੀਂ ਕੋਈ ਮਾੜੀ ਚੀਜ਼ ਨੂੰ ਅੱਗੇ ਵਧਾ ਰਹੇ ਹੋ, ਇਹਦਾ ਮਤਲਬ ਹੈ ਤੁਸੀਂ ਗਲਤੀ ਕਰ ਰਹੇ ਹੋ। ਤੁਸੀਂ ਸਿੱਧੇ ਅਸਿੱਧੇ ਰੂਪ 'ਚ ਕਿਸੇ ਮਾੜੇ ਵਰਤਾਰੇ ਨੂੰ ਅੱਗੇ ਵਧਾ ਰਹੇ ਹੋ। ਹਾਂ, ਜਾਂ ਤੁਸੀਂ ਪੁਲਿਸ ਨੂੰ ਰਿਪੋਰਟ ਕਰੋ ਵੀ ਇਹ ਮਾੜਾ ਵਰਤਾਰਾ ਜੀ, ਮੇਰੇ ਮਨ ਨੂੰ ਬੜੀ ਸੱਟ ਲੱਗੀ, ਤੇ ਤੁਸੀਂ ਪੁਲਿਸ ਨੂੰ, ਅਦਾਲਤ ਨੂੰ ਦੱਸਤਾ। ਕੰਗਨਾ ਰਣੌਤ ਨੇ ਸਾਡੀਆਂ ਬੀਬੀਆਂ ਬਾਰੇ ਜਿਹੜਾ ਇੱਕ ਮਾੜਾ ਟਵੀਟ ਸੀ ਵੀ ਇਹ ਕਿਰਾਏ ਤੇ ਧਰਨਿਆਂ ਚ ਆਉਂਦੀਆਂ ਨੇ, ਮੈਂ ਪੂਰੇ ਸ਼ਬਦਾਂ 'ਚ ਨਹੀਂ ਜਾਂਦਾ, ਉਹਨੂੰ ਰੀਟਵੀਟ ਕਰਤਾ ਆਪਣੇ ਸ਼ਬਦ ਨਾਲ ਲਿਖ ਕੇ। ਬਾਅਦ 'ਚ ਜਦੋਂ ਰੌਲਾ ਪੈ ਗਿਆ, ਫਿਰ ਉਹਨੇ ਡਿਲੀਟ ਕਰਤਾ ਤੇ ਉਹ ਬੀਬੀ ਨੇ ਮਾਨਹਾਨੀ ਦਾ ਕੇਸ ਕਰਤਾ, ਕਿਉਂਕਿ ਜਦੋਂ ਕੰਗਨਾ ਰਣੌਤ, ਕਿਉਂਕਿ ਉਹ ਪ੍ਰਸਿੱਧ ਕਲਾਕਾਰ ਹੈ, ਉਹ ਕੁਝ ਵੀ ਬੋਲਦੀ ਹੈ ਤੇ ਉਹ ਟੈਲੀਵਿਜ਼ਨ ਚੈਨਲਾਂ ਦੀ ਸੁਰਖੀ ਬਣ ਜਾਂਦਾ ਹੈ। ਜਦੋਂ ਕੰਗਨਾ ਰਣੌਤ ਨੇ ਸਾਡੀਆਂ ਇਹਨਾਂ ਬੀਬੀਆਂ, ਮਾਤਾਵਾਂ, ਭੈਣਾਂ ਬਾਰੇ ਮਾੜੀ ਪੋਸਟ ਸ਼ੇਅਰ ਕੀਤੀ ਤੇ ਪੂਰੇ ਮੀਡੀਆ 'ਚ ਰੌਲਾ ਪੈ ਗਿਆ, ਬਦਨਾਮੀ ਹੋ ਗਈ ਤੇ ਮਾਨਹਾਨੀ ਦਾ ਕੇਸ ਲਾਤਾ ਬਠਿੰਡੇ ਦੀ ਅਦਾਲਤ 'ਚ। ਬੀਬੀ ਕੰਗਨਾ ਰਣੌਤ ਚਲੀ ਗਈ ਹਾਈ ਕੋਰਟ ਕਿ ਇਹ ਮਾਨਹਾਨੀ ਦਾ ਕੇਸ ਰੱਦ ਕੀਤਾ ਜਾਵੇ। ਹਾਈ ਕੋਰਟ ਨੇ ਕਾਫੀ ਲੰਬੀ ਸੁਣਵਾਈ ਕੀਤੀ ਤੇ ਬੀਬੀ ਕੰਗਨਾ ਰਣੌਤ ਨੂੰ ਝਟਕਾ ਦਿੱਤਾ ਕਿ ਨਹੀਂ, ਇਹ ਮਾਨਹਾਨੀ ਦਾ ਕੇਸ ਰੱਦ ਨਹੀਂ ਕੀਤਾ ਜਾ ਸਕਦਾ। ਪੈਸਾ ਚੰਗਾ ਬੀਬੀ ਕੰਗਨਾ ਰਣੌਤ ਕੋਲ, ਉਹਨਾਂ ਨੇ ਫੇਰ ਵਕੀਲ ਕੀਤਾ, ਪਤਾ ਨਹੀਂ ਪੈਸੇ ਨਾਲ ਵਕੀਲ ਕੀਤਾ ਜਾਂ ਕਿਸੇ ਨੇ ਮਾਨ ਸਤਕਾਰ 'ਚ ਹੀ ਬਿਨਾਂ ਪੈਸੇ ਤੋਂ ਕੇਸ ਲੜਿਆ ਬੀਬੀ ਕੰਗਨਾ ਰਣੌਤ ਦਾ। ਸੁਪਰੀਮ ਕੋਰਟ ਪਟੀਸ਼ਨ ਲੱਗ ਗਈ। ਸੁਪਰੀਮ ਕੋਰਟ ਲੜਾਈ ਲੜਨੀ ਬਹੁਤ ਔਖੀ ਹੈ, ਬਹੁਤ ਪੈਸਾ ਲੱਗਦਾ ਹੈ। ਹੁਣ ਸੁਪਰੀਮ ਕੋਰਟ ਨੇ ਵੀ ਝਟਕਾ ਦਿੱਤਾ ਵੀ ਨਹੀਂ ਬੀਬੀ ਕੰਗਨਾ ਰਣੌਤ ਜੀ, ਇਹ ਕੇਸ ਅਸੀਂ ਨਹੀਂ ਰੋਕ ਸਕਦੇ ਮਾਨਹਾਨੀ ਦਾ। ਤੇ ਹੁਣ ਬਠਿੰਡੇ 'ਚ ਆਉਂਦੇ ਦਿਨਾਂ 'ਚ ਬੀਬੀ ਕੰਗਨਾ ਰਣੌਤ ਦੀਆਂ ਪੇਸ਼ੀਆਂ ਪੈਣਗੀਆਂ ਤੇ ਬਠਿੰਡੇ ਦੀਆਂ ਕਚਹਿਰੀਆਂ 'ਚ, ਸੰਦੀਪ ਜੀ, ਮੇਲੇ ਲੱਗਿਆ ਕਰਨਗੇ ਪੱਤਰਕਾਰਾਂ ਦੇ ਤੇ ਤਸਵੀਰਾਂ ਲਾਈਵ ਆਇਆ ਕਰਨਗੀਆਂ ਜਦੋਂ ਬੀਬੀ ਕੰਗਨਾ ਰਣੌਤ ਪੇਸ਼ ਹੋਣ ਆਊਗੀ। ਹੁਣ ਪੇਸ਼ੀ ਦਰ ਪੇਸ਼ੀ ਬੀਬੀ ਕੰਗਨਾ ਰਣੌਤ ਨੂੰ ਆਉਣਾ ਪਊਗਾ ਤੇ ਇਹਦਾ ਹਿਸਾਬ ਹੁਣ ਅਦਾਲਤ 'ਚ ਹੋਣਾ ਹੈ। ਇਹ ਹੋ ਸਕਦਾ ਕਿ ਬੀਬੀ ਕੰਗਨਾ ਰਣੌਤ ਬੀਬੀ ਮਹਿੰਦਰ ਕੌਰ ਕੋਲੋਂ ਮਾਫੀ ਮੰਗ ਲੇ ਤੇ ਬੀਬੀ ਮਹਿੰਦਰ ਕੌਰ ਉਹਨੂੰ ਮਾਫ ਕਰ ਦੇਣ, ਉਹ ਗੱਲ ਵੱਖਰੀ ਹੈ। ਨਹੀਂ ਤਾਂ ਕੋਰਟ ਕਚਹਿਰੀਆਂ 'ਚ ਸਜ਼ਾ ਹੁਣ ਬੀਬੀ ਕੰਗਨਾ ਰਣੌਤ ਨੂੰ ਹੋਊਗੀ, 1 ਮਹੀਨੇ ਦੀ ਹੋਵੇ ਜਾਂ 2 ਸਾਲ ਦੀ ਹੋਵੇ, ਇਹ ਅਦਾਲਤ ਤੈਅ ਕਰੂਗੀ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਖਬਰਾਂ ਦੇ ਉੱਤੇ ਪੂਰੀ ਜਿਹੜੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।